Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਧੰਨਵਾਦ ਵੀਰੇ। ਆ ਜਾ ਉਧਰ ਜਾ।
ਆ ਇੱਕ ਮਿੰਟ ਬਾਅਦ।
ਆ ਦੇ ਲੋ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਅ, ਪਿੰਡ ਰਕੜਾ ਢਾਹਾ, ਜਿੱਥੇ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦਾ ਅੱਜ ਪੈਂਹਠਵਾਂ ਵਿਸ਼ਾਲ ਭੰਡਾਰਾ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦੀ ਅਪਾਰ ਕਿਰਪਾ ਅਤੇ ਭਗਤ ਸੁਰਿੰਦਰ ਜੀ ਜੋ ਕਿ ਬ੍ਰਹਮਲੀਨ ਨੇ, ਉਹਨਾਂ ਦੇ ਆਸ਼ੀਰਵਾਦ ਸਦਕਾ ਅ, ਬੜੀ ਧੂਮ-ਧਾਮ ਦੇ ਨਾਲ ਸ਼ਰਧਾ ਪੂਰਵਕ ਸ਼ਰਧਾ ਪੂਰਵਕ ਭਗਤ ਵਿਜੇ ਕੁਮਾਰ ਨਈਅਰ ਜੀ ਉਹਨਾਂ ਦੀ ਰਹਿਨੁਮਾਈ ਦੇ ਹੇਠ ਮਨਾਇਆ ਜਾ ਰਿਹਾ ਹੈ। ਸੋ ਇਹਦੇ ਵਿੱਚ ਅੱਜ ਸਵੇਰੇ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ ਤੇ ਟਿੱਕੀਆਂ ਦਾ ਲੰਗਰ ਵੀ ਚੱਲ ਰਿਹਾ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤੁਹਾਨੂੰ ਦਿਖਾ ਰਹੇ ਹਾਂ, ਬਾਬਾ ਜੀ ਦਾ ਲੰਗਰ ਲੱਗਾ ਹੋਇਆ ਹੈ, ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ। ਤੁਸੀਂ ਦੇਖ ਰਹੇ ਹੋ Nawanshahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ। ਅ, ਤੁਹਾਨੂੰ ਇੱਧਰ ਦਿਖਾ ਦਈਏ, ਅ, ਟਿੱਕੀਆਂ ਦਾ ਲੰਗਰ ਲੱਗਿਆ ਆ, ਭੱਲਿਆਂ ਦਾ ਲੰਗਰ ਵੀ ਲੱਗਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ ਅ, ਕਿਵੇਂ ਸੰਗਤਾਂ ਲੰਗਰ ਛਕ ਰਹੀਆਂ ਨੇ, ਟਿੱਕੀਆਂ ਦਾ ਲੰਗਰ। ਹਾਂ, ਭਗਤ ਵਿਜੇ ਕੁਮਾਰ ਨਈਅਰ ਜੀ ਦੀ ਰਹਿਨੁਮਾਈ ਦੇ ਹੇਠ ਇਹ ਜਿਹੜਾ ਪੈਂਹਠਵਾਂ ਵਿਸ਼ਾਲ ਭੰਡਾਰਾ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦੇ ਮੰਦਰ ਰਕੜਾ ਢਾਹਾ ਵਿਖੇ ਕਰਵਾਇਆ ਜਾ ਰਿਹਾ ਹੈ। ਇੱਧਰ ਵੀ ਦਿਖਾ ਦਈਏ ਤੁਹਾਨੂੰ, ਬਾਬਾ ਜੀ ਦਾ ਵਿਸ਼ਾਲ ਭੰਡਾਰਾ ਚੱਲ ਰਿਹਾ ਆ। ਸੋ ਹਲਵਾਈ ਬਾਬਾ ਜੀ ਦਾ ਭੰਡਾਰਾ ਤਿਆਰ ਕਰ ਰਹੇ ਨੇ, ਤੁਸੀਂ ਦੇਖ ਰਹੇ ਹੋ।
ਬਾਬਾ ਜੀ ਦੇ ਭੰਡਾਰੇ ਵਿੱਚ ਜਿਹੜਾ ਜਲੇਬੀਆਂ ਦਾ ਲੰਗਰ ਅਟੁੱਟ ਵਰਤਾਇਆ ਜਾਣਾ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ ਜੀ। ਹਲਵਾਈ ਸਾਹਿਬਾਨ, ਸਾਡੇ ਪਿੰਡ ਦੇ ਸੇਵਾਦਾਰ ਸਰਦਾਰ ਚਰਨ ਸਿੰਘ ਜੀ ਆਪਣੀ ਸੇਵਾ ਨਿਭਾ ਰਹੇ ਨੇ ਜੀ, ਜਲੇਬੀਆਂ ਦੇ ਉੱਤੇ ਸੇਵਾ ਕਰ ਰਹੇ ਨੇ ਜੀ। ਚਾਹ ਪਕੌੜਿਆਂ ਦਾ ਲੰਗਰ ਜਿਹੜਾ ਚੱਲ ਰਿਹਾ ਆ, ਹਲਵਾਈ ਸਾਹਿਬਾਨ ਪਕੌੜੇ ਤਿਆਰ ਕਰ ਰਹੇ ਨੇ, ਤੁਸੀਂ ਦੇਖ ਰਹੇ ਹੋ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਇਹ ਰਿਪੋਰਟ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਭੰਡਾਰਾ ਹਰ ਸਾਲ ਭਗਤ ਸੁਰਿੰਦਰ ਕੁਮਾਰ ਜੀ ਤੇ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦੀ ਅਪਾਰ ਕਿਰਪਾ ਦੇ ਨਾਲ, ਜਿਹੜਾ ਪੌਣਾਹਾਰੀ ਦੀ ਅਪਾਰ ਕਿਰਪਾ ਦੇ ਨਾਲ ਭਗਤ ਵਿਜੇ ਕੁਮਾਰ ਨਈਅਰ ਜੀ ਉਹਨਾਂ ਦੀ ਰਹਿਨਮਾਈ ਦੇ ਹੇਠ ਜਿਹੜਾ ਮਨਾਇਆ ਜਾਂਦਾ। ਇਹ ਅੱਜ ਪੈਂਹਠਵਾਂ ਵਿਸ਼ਾਲ ਭੰਡਾਰਾ ਆ ਬਾਬਾ ਜੀ ਦੇ ਮੰਦਰ ਪਿੰਡ ਰਕਣਾ ਢਾਹਾ ਵਿਖੇ ਜਿਹੜਾ ਲੱਗਿਆ ਹੋਇਆ ਆ। ਆ ਇਸ ਸੰਬੰਧੀ ਭਗਤ ਵਿਜੇ ਕੁਮਾਰ ਜੀ ਉਹਨਾਂ ਨਾਲ ਗੱਲ ਕਰਾਂਗੇ ਜੀ।
ਹਾਂਜੀ, ਸਮੂਹ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਅੱਜ ਪੈਂਹਠਵਾਂ ਵਾਰਸ਼ਿਕ ਭੰਡਾਰਾ ਸਿੱਧ ਬਾਬਾ ਬਾਲਕ ਨਾਥ ਪਿੰਡ ਰਕੜਾ ਢਾਹਾ ਵਿਖੇ ਹੋ ਰਿਹਾ ਹੈ। ਇਸ ਲਈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਇਸ ਭੰਡਾਰੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਅਤੇ ਅੱਜ ਰਾਤ ਨੂੰ ਇਸੇ ਤਰੀਕੇ ਦੇ ਨਾਲ ਦੁਪਹਿਰੇ ਚੌਂਕੀ ਲੱਗੇਗੀ ਬਾਬਾ ਜੀ ਦੀ ਅਤੇ ਸ਼ਾਮ ਨੂੰ ਮੁਕੇਸ਼ ਇਨਾਇਤ ਜੀ ਬਾਬਾ ਜੀ ਦੀਆਂ ਭੇਟਾਂ ਦਾ ਗੁਣਗਾਨ ਕਰਨਗੇ। ਇਸ ਲਈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਇਸੇ ਤਰ੍ਹਾਂ ਜੁੜੇ ਰਹਿਣਾ ਜੀ ਤੁਸੀਂ ਸਾਡੇ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਜਿਹੜੀਆਂ ਤੁਸੀਂ ਮੂਰਤੀਆਂ ਦੇਖ ਰਹੇ ਹੋ ਪਿੰਡ ਰਕਣਾ ਢਾਹਾ ਦੇ ਵਿੱਚ ਮੰਦਰ ਦੇ ਵਿੱਚ ਸਥਾਪਿਤ ਕੀਤੀਆਂ ਗਈਆਂ ਨੇ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦੇ ਤੇ ਰਾਜਾ ਭਰਥਰੀ ਨਾਥ ਜੀ ਦੇ। ਇਸ ਮੰਦਰ ਦੇ ਵਿੱਚ ਭਗਵਾਨ ਸ਼ਿਵ ਸ਼ੰਕਰ ਮਹਾਰਾਜ ਦਾ ਮੰਦਰ ਵੀ ਸਥਾਪਿਤ ਕੀਤਾ ਗਿਆ ਆ। ਸੋ ਤੁਸੀਂ ਦੇਖ ਰਹੇ ਹੋ ਇਸ ਮੰਦਰ ਨੂੰ ਕਿਵੇਂ ਰੰਗ ਬਰੰਗੀਆਂ ਲੜੀਆਂ ਦੇ ਨਾਲ ਸ਼ਿੰਗਾਰਿਆ ਗਿਆ ਆ, ਤੁਸੀਂ ਦੇਖ ਰਹੇ ਹੋ। ਸਾਡੇ ਨਾਲ ਜੁੜੇ ਨੇ ਇਸੇ ਪਿੰਡ ਤੋਂ ਸ਼੍ਰੀ ਰਾਜਕੁਮਾਰ ਜੀ ਨਈਅਰ, ਜਿਹੜੇ ਕਿ ਬਹੁਤ ਸਾਰੀਆਂ ਚਿੱਠੀਆਂ ਰੇਡੀਓ ਸਟੇਸ਼ਨ ਨੂੰ ਲਿਖਦੇ ਰਹੇ ਨੇ। ਆ ਤੁਸੀਂ ਦੇਖ ਰਹੇ ਹੋ ਜੀ ਰਾਜਕੁਮਾਰ ਜੀ ਨਈਅਰ, ਇਹਨਾਂ ਦੇ ਨਾਲ ਗੱਲ ਕਰਾਂਗੇ ਜੀ। ਅੱਜ ਤੁਹਾਡੇ ਪਿੰਡ ਵਿੱਚ ਕੀ ਹੋ ਰਿਹਾ ਜੀ?
ਸਾਡੇ ਪਿੰਡ ਵਿੱਚ ਬਾਬੇ ਦਾ ਭੰਡਾਰਾ ਹੋਇਆ ਪੈਂਹਠਵਾਂ, ਬੜੀ ਧੂਮਧਾਮ ਨਾਲ ਮਨਾ ਰਹੇ ਨੇ। ਹਰ ਸਾਲ ਹੁੰਦਾ ਜੀ ਭੰਡਾਰਾ, ਬਹੁਤ ਭਾਰਾ, ਦੁਨੀਆ ਬਹੁਤ ਆਉਂਦੀ ਦੂਰੋਂ ਦੂਰੋਂ ਚੱਲ ਕੇ। ਵਾਸਦੇਵ ਪਰਦੇਸੀ ਵੀ ਆਇਆ ਵਾ ਰੇਡੀਓ ਤੇ ਟੈਲੀਵਿਜ਼ਨ ਸਿੰਗਰ।
ਆ ਇਹ ਸੀ ਰਾਜਕੁਮਾਰ ਨਈਅਰ ਜੀ। ਸਾਡੇ ਨਾਲ ਜੁੜੇ ਨੇ ਇਸ ਦਰਬਾਰ ਦੇ ਸੇਵਾਦਾਰ ਰਾਜੀਵ ਕੁਮਾਰ ਉਰਫ ਬੋਬੀ ਨਈਅਰ ਜੀ, ਉਹਨਾਂ ਦੇ ਨਾਲ ਇਸ ਸੰਬੰਧੀ ਗੱਲਬਾਤ ਕਰਾਂਗੇ ਜੀ।
ਹਾਂਜੀ, ਅੱਜ ਪੈਂਹਠਵੇਂ ਵਾਰਸ਼ਿਕ ਚਾਲੇ ਦੀ ਦੂਜੇ ਪੜਾਅ ਦਾ ਇਹ ਵਾਰਸ਼ਿਕ ਭੰਡਾਰਾ, ਜਿਹੜਾ ਵਿਸ਼ਾਲ ਭੰਡਾਰਾ ਹੈ, ਸਮੂਹ ਸੰਗਤਾਂ ਦੇ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਦੇ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਅੱਜ ਸੰਗਤਾਂ ਦਾ ਤਾਂਤਾ ਲੱਗਿਆ ਹੋਇਆ ਹੈ ਜੀ, ਚਾਹ ਪਕੌੜਿਆਂ ਦਾ, ਟਿੱਕੀਆਂ ਦਾ, ਭੱਲੇ ਚਾਟ ਦਾ ਲੰਗਰ ਚੱਲ ਰਿਹਾ ਹੈ। ਤੇ ਇਸ ਤੋਂ ਉਪਰੰਤ ਬਾਬਾ ਜੀ ਦੀ ਜੋ ਦੁਪਹਿਰ ਦੀ ਚੌਂਕੀ ਹੈ, ਬਾਹਰ ਦੇ ਪਰਦੇਸੀ ਤੇ ਬਾਕੀ ਉਹਨਾਂ ਦੇ ਸਾਰੇ ਛੋਟੇ ਵੱਡੇ ਭਰਾ ਉਹਨਾਂ ਦੇ ਨਾਲ ਬਾਬੇ ਦੀ ਚੌਂਕੀ ਵਿੱਚ ਭੇਟਾਂ ਪੇਸ਼ ਕਰਨਗੇ, ਗਾਣਗੇ। ਤੇ ਇਸ ਤੋਂ ਉਪਰੰਤ ਬਾਬਾ ਜੀ ਦਾ ਜੋ ਵਿਸ਼ਾਲ ਭੰਡਾਰਾ ਉਹ ਚੱਲੇਗਾ। ਤੇ ਰਾਤ ਨੂੰ ਮੁਕੇਸ਼ ਅਨਾਇਤ ਜੀ ਜਲੰਧਰ ਵਾਲੇ ਸੰਗਤਾਂ ਨੂੰ ਆਪਣੇ ਭੇਟਾਂ ਨਾਲ ਮੰਤਰਮੁਗਧ ਕਰਕੇ ਨਿਹਾਲ ਕਰਨਗੇ। ਸੋ ਇਸ ਤੋਂ ਬਾਅਦ ਬਾਬਾ ਜੀ ਦਾ ਜੋ ਤੀਜਾ ਪੜਾਅ ਹੈ ਉਹ ਹੈਗਾ ਜੀ ਚਾਲਾ, ਜੋ ਕਿ ਤਿੰਨ ਅਪ੍ਰੈਲ ਦਿਨ ਵੀਰਵਾਰ ਨੂੰ ਇਸ ਪਿੰਡ ਤੋਂ ਨੌ ਬੱਸਾਂ ਦਾ ਇਹ ਚਾਲਾ ਰਵਾਨਾ ਹੋਵੇਗਾ। ਸੋ ਇਸ ਦੇ ਨਾਲ ਹੀ ਅਸੀਂ ਬਾਬਾ ਜੀ ਅੱਗੇ ਇਹ ਵੀ ਦੁਆ ਕਰਾਂਗੇ, ਬਾਬਾ ਜੀ ਚਾਰੇ ਪਾਸੇ ਸੁੱਖ ਸ਼ਾਂਤੀ ਖੁਸ਼ਹਾਲੀ ਸੁੱਖ ਸਮਰਿੱਧੀ ਹੋਵੇ ਪੂਰੇ ਸੰਸਾਰ ਵਿੱਚ ਤੁਹਾਡੇ ਨਾਮ ਦੀ। ਤੇ ਬਾਕੀ ਬਾਬਾ ਜੀ ਸਭ ਦਾ ਭਲਾ ਕਰਨ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਸਭਨਾਂ ਤੇ ਮਿਹਰਾਂ ਭਰਿਆ ਹੱਥ ਰੱਖਣ। ਲਓ ਜੀ, ਕੁਛ ਬੋਲੋ।
ਜੈਕਾਰਾ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਹਰੇਕ ਸਾਲ ਦੀ ਤਰ੍ਹਾਂ ਖੂਬ ਮਤਲਬ ਹੁੰਮ ਹੁਮਾ ਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਹੈ। ਤੁਹਾਡੇ ਸਹਿਯੋਗ, ਨਗਰ ਦੇ ਸਹਿਯੋਗ ਨਾਲ ਇਹ ਕੰਮ ਹੋਣਾ। ਬਾਕੀ ਪੀਰਾਂ ਦੇ ਦਰਬਾਰ ਤੇ ਵੀ ਤੁਸੀਂ ਸਾਰੀ ਰਹਿਮਤ ਕਰਨੀ ਹੈ। ਜੈ ਬਾਬੇ ਦੀ ਜੈ।
ਇੱਕ ਹੋਰ ਜ਼ਰੂਰੀ ਸੂਚਨਾ ਜੀ, ਸਤਾਈ ਤਰੀਕ ਦਿਨ ਵੀਰਵਾਰ ਨੂੰ ਪੀਰਾਂ ਦੇ ਸਥਾਨ ਤੇ ਵਿਸ਼ਾਲ ਭੰਡਾਰਾ ਹਰ ਸਾਲ ਦੀ ਤਰ੍ਹਾਂ ਹੋ ਰਿਹਾ ਹੈ। ਸੋ ਸਾਰੀਆਂ ਸੰਗਤਾਂ ਨੇ ਵੀਰਵਾਰ ਸਤਾਈ ਤਰੀਕ ਨੂੰ ਪਿੰਡ ਦੇ ਲੱਖ ਦਾਤਾ ਰੋਜ਼ਾ ਪੀਰਾਂ ਦੇ ਸਥਾਨ ਤੇ ਪਹੁੰਚ ਕੇ ਵਿਸ਼ਾਲ ਭੰਡਾਰੇ ਵਿੱਚ ਰੌਣਕ ਨੂੰ ਵਧਾਉਣਾ ਅਤੇ ਉੱਥੇ ਵੀ ਸਵੇਰ ਵੇਲੇ ਚਾਹ ਪਕੌੜੇ, ਦੁਪਹਿਰ ਨੂੰ ਭੰਡਾਰਾ ਤੇ ਕਲਾਕਾਰ ਵੀ ਹੋਣਗੇ। ਤੇ ਇਸੇ ਤਰ੍ਹਾਂ ਹੀ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ, ਕਿਉਂਕਿ ਇਹ ਵੀ ਨਗਰ ਦਾ ਜਿਹੜਾ ਕੰਮ ਹੈ ਇਹ ਪਿੰਡ ਦੇ ਸਹਿਯੋਗ ਨਾਲ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਤੋ ਸਾਡੇ ਦਰਬਾਰ ਦੇ ਮੁਖੀ ਸਾਡੇ ਅੰਕਲ ਜੀ ਬਖਤਾਵਰ ਸਿੰਘ ਜੀ, ਤੇ ਬਾਬਾ ਜੀ ਇਹਨਾਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖਣ, ਲੰਮੀਆਂ ਉਮਰਾਂ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਇਹਦੇ ਨਾਲ ਹੀ ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ।
ਦੇਵਾ ਮਾਤਾ ਜਗੀ ਪਾਰਵਤੀ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਗੀ ਪਾਰਵਤੀ ਪਿਤਾ ਮਹਾਦੇਵਾ। ਏਕ ਦੰਤ ਦਇਆਵੰਤ ਚਾਰ ਭੁਜਾਧਾਰੀ, ਏਕ ਦੰਤ ਦਇਆਵੰਤ।
ਚਾਰ ਭੁਜਾਧਾਰੀ, ਮਾਥੇ ਤੇ ਸੰਦੂਰ ਸੋਹੇ ਮੋਤੇ ਕੀ ਸਵਾਰੀ। ਓ ਮਾਥੇ ਤੇ ਸਿੰਦੂਰ ਸੋਹੇ ਮੂਸੇ ਕੀ ਸਵਾਰੀ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਗੀ ਪਾਰਵਤੀ ਪਿਤਾ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਆਸਨ ਕੋ ਆਖ ਦੇ ਤੂੰ ਕੋੜਨ ਕੋ ਕਾਇਆ, ਆਨੰਦ ਕੋ ਆਖ ਦੇ ਤੂੰ ਕੋੜਨ ਕੋ ਕਾਇਆ। ਬਾਜਨ ਕੋ ਪੁੱਤਰ ਦੇ ਤੂੰ ਨਿਰਧਨ ਕੋ ਮਾਇਆ। ਬਾਜਨ ਕੋ ਪੁੱਤਰ ਦੇ ਤੂੰ ਨਿਰਧਨ ਕੋ ਮਾਇਆ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਗੀ ਪਾਰਵਤੀ ਪਿਤਾ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਓ ਜੈ ਜੈਕਾਰ ਸੰਤ ਤੇਰੀ ਸਦਾ ਹੀ ਪੁਕਾਰ ਦੇ। ਓ ਜੈ ਜੈਕਾਰ ਸੰਤ ਤੇਰੀ ਸਦਾ ਹੀ ਪੁਕਾਰ ਦੇ। ਮੰਗੀਆਂ ਮੁਰਾਦਾਂ ਦਾਤਾ ਤੇਰੇ ਦਰ ਤੋਂ ਪਾਵਦੇ। ਓ ਮੰਗੀਆਂ ਮੁਰਾਦਾਂ ਦਾਤਾ ਤੇਰੇ ਦਰੋਂ ਪਾਵਦੇ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਗੀ ਪਾਰਵਤੀ ਪਿਤਾ ਮਹਾਦੇਵਾ। ਓ ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਆਨੰਦ ਕੋ ਆਖ ਦੇ ਤੂੰ ਕੋੜਨ ਕੋ ਕਾਇਆ, ਆਨੰਦ ਕੋ ਆਖ ਦੇ ਤੂੰ ਕੋੜਨ ਕੋ ਕਾਇਆ। ਬਾਜਨ ਕੋ ਪੁੱਤਰ ਦੇ ਤੂੰ ਨਿਰਧਨ ਕੋ ਮਾਇਆ। ਬਾਜਨ ਕੋ ਪੁੱਤਰ ਦੇ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਹਾਰ ਚੜੇ ਫੂਲ ਚੜੇ ਔਰ ਚੜੇ ਮੇਵਾ, ਹਾਰ ਚੜੇ ਫੂਲ ਚੜੇ ਔਰ ਚੜੇ ਮੇਵਾ। ਓ ਲੱਡੂ
ਹੋਰ ਜੀ, ਆ ਜਾਓ, ਆ ਜਾਓ।
ਕਰੇ ਸੇਵਾ। ਓ ਲੱਡੂਆਂ ਕੇ ਭੋਗ ਲਗੇ ਸੰਤ ਕਰੇ ਸੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ।
ਮਹਾਦੇਵਾ।
ਦਾਸ ਜੀ ਕੀ ਲਾਜ ਰੱਖੋ ਸ਼ੰਭੂ ਪੁੱਤਰ ਵਾਰੀ।
ਦਾਸ ਜੀ ਕੀ ਲਾਜ ਰੱਖੋ ਸ਼ੰਭੂ ਪੁੱਤਰ ਵਾਰੀ।
ਮਨੋਰਥ ਕੋ ਪੂਰਾ ਕਰੋ ਜਾਈਏ ਬਲਿਹਾਰੀ।
ਮਨੋਰਥ ਕੋ ਪੂਰਾ ਕਰੋ ਜਾਈਏ ਬਲਿਹਾਰੀ।
ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ।
ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ, ਪਿਤਾ ਮਹਾਦੇਵਾ।
ਜੈ
ਮੇਰੀ ਪੌਣਹਾਰੀ ਨੂੰ ਪੂਜਾ ਸੋਹਣੀ ਮੈਂ ਮੂਰਤ ਪਿਆਰੀ।
ਰੱਖੋ ਲਾਜ ਮੇਰੀ ਬਾਲਕ ਨਾਥ ਜੀ, ਔਖੇ ਵਕਤਾਂ 'ਚ ਦੇਣਾ ਮੇਰਾ ਸਾਥ ਜੀ।
ਔਖੇ ਵਕਤਾਂ 'ਚ ਦੇਣਾ ਮੇਰਾ ਸਾਥ ਜੀ। ਔਖੇ ਵਕਤਾਂ 'ਚ ਦੇਣਾ ਮੇਰਾ ਸਾਥ ਜੀ।
ਉਹ ਤੇਰੀ ਤਾਂਘ ਹੈ ਸੰਗਤ ਸਾਰੀ ਨੂੰ, ਪੂਜਾ ਸੋਹਣੀ ਮੈਂ ਮੂਰਤ ਪਿਆਰੀ ਨੂੰ।
ਪਿਆਰੀ।
ਉਹ ਸਿੱਧ ਗੱਦੀ ਉੱਤੇ ਰਹੇ ਓ ਬਿਰਾਜ ਬਾਬਾ, ਨਾਥ ਨਾਥਾਂ ਦਾ ਤੂੰ ਹੀ ਸਰਤਾਜ ਬਾਬਾ।
ਨਾਥ ਨਾਥਾਂ ਦਾ ਤੂੰ ਹੀ ਸਰਤਾਜ ਬਾਬਾ, ਨਾਥ ਨਾਥਾਂ ਦਾ ਤੂੰ ਹੀ ਸਰਤਾਜ ਬਾਬਾ।
ਮੰਨੇ ਦੁਨੀਆ ਤੇਰੀ ਸਰਕਾਰੀ ਨੂੰ, ਪੂਜਾ ਸੋਹਣੀ ਮੈਂ ਮੂਰਤ ਪਿਆਰੀ ਨੂੰ।
ਪਹਿਲੀ ਵੰਦਨਾ ਮੇਰੀ ਪੌਣਹਾਰੀ ਨੂੰ, ਪੂਜਾ ਸੋਹਣੀ ਮੈਂ ਮੂਰਤ ਪਿਆਰੀ ਨੂੰ।
ਉਹ ਤੇਰੇ ਜੱਟਾਂ ਤੇ ਲੱਖ ਲੰਗੋਟ ਬਾਬਾ, ਤੇਰੇ ਧੂਣੇ ਤੇ ਚੜਾਵਾਂ ਮਿੱਠਾ ਰੋਟ ਬਾਬਾ।
ਤੇਰੇ ਧੂਣੇ ਤੇ ਚੜਾਵਾਂ ਮਿੱਠਾ ਰੋਟ ਬਾਬਾ, ਤੇਰੇ ਧੂਣੇ ਤੇ ਚੜਾਵਾਂ ਮਿੱਠਾ ਰੋਟ ਬਾਬਾ।
ਉਹ ਕਰ ਦੁੱਖ ਦੇ ਦੂਰ ਬਿਮਾਰੀ ਨੂੰ, ਪੂਜਾ ਸੋਹਣੀ ਮੈਂ ਮੂਰਤ ਪਿਆਰੀ। ਦੀ ਧੂਣੀ ਮੱਥੇ ਲਾਵਾਂ ਮੈਂ।
ਤੇਰੇ ਚਰਨਾਂ ਦੀ ਧੂਣੀ ਮੱਥੇ ਲਾਵਾਂ, ਤੇਰੇ ਚਰਨਾਂ ਦੀ ਧੂਣੀ ਮੱਥੇ ਲਾਵਾਂ ਮੈਂ।
ਉਤਾਰੋ ਅੱਜ ਹੋਏ ਸੰਗਤ ਸਾਰੀ ਨੂੰ, ਪੂਜਾ ਸੋਹਣੀ ਮੈਂ ਮੂਰਤ ਪਿਆਰੀ ਨੂੰ।
ਪਹਿਲੀ ਵੰਦਨਾ
ਭੰਗਾਂ ਦੀਆਂ ਬੋਰੀਆਂ ਇਹ ਨਾਲ ਲਿਆਇਆ ਹੈ। ਦੇਖੋ ਇਸ ਬਾਬੇ ਨੇ ਪਖੰਡ ਕੀ ਬਣਾਇਆ ਹੈ। ਦੇਖੋ ਇਸ ਬਾਬੇ ਨੇ ਪਖੰਡ ਕੀ ਬਣਾਇਆ ਹੈ। ਭੰਗਾਂ ਦੀਆਂ ਬੋਰੀਆਂ ਉਹ ਨਾਲ ਲਿਆਇਆ ਹੈ। ਭੰਗਾਂ ਦੀਆਂ ਬੋਰੀਆਂ ਨਾਲ ਲਿਆਇਆ ਹੈ। ਸੋਹਣਾ ਤੇਰੀ ਕਿਸਮਤ ਖੋਟੀ, ਊਂਚ ਗੜ ਵਿੱਚ ਪੈ ਗਿਆ ਮੋਤੀ। ਨਾਰਦ ਮੁਨੀ ਵਿਚੋਲਾ ਬਣ ਕੇ ਕਰਦਾ ਕੇ ਕਮਾਇਆ। ਪਾਰਵਤੀ ਦੇ ਬੂਹੇ ਅੱਗੇ ਸ਼ਿਵਾ ਨੇ ਡਮਰੂ ਵਜਾਇਆ ਗੋਰਾਂ ਦਾ। ਦੇਖੋ ਇਸ ਬਾਬੇ ਨੇ ਪਖੰਡ ਕੀ ਬਣਾਇਆ ਹੈ। ਦੇਖੋ ਇਸ ਬਾਬੇ ਨੇ ਪਖੰਡ ਕੀ ਬਣਾਇਆ ਹੈ। ਸਾਰਿਆਂ ਨੇ ਢੋਲ ਵਾਂਗੂ ਢਿੱਡ ਲਮਕਾਏ ਨੇ। ਸਾਰਿਆਂ ਨੇ ਢੋਲ ਵਾਂਗੂ।
ਤੇਰੇ ਨਾਮ ਨੂੰ ਦਰੀਏ ਚੜ੍ਹਦੇ, ਤੇਰੇ ਨਾਮ ਨੂੰ ਦਰੀਏ ਚੜ੍ਹਦੇ।
ਦੇਖੋ ਇਸ ਬਾਬੇ ਨੇ ਪਖੰਡ ਕੀ ਬਣਾਇਆ ਹੈ। ਦੇਖੋ ਇਸ ਬਾਬੇ ਨੇ ਪਖੰਡ ਕੀ ਬਣਾਇਆ ਹੈ। ਸਾਰਿਆਂ ਨੇ ਢੋਲ ਵਾਂਗੂ ਢਿੱਡ ਲਮਕਾਏ ਨੇ। ਸਾਰਿਆਂ ਨੇ ਢੋਲ ਵਾਂਗੂ।
ਤੇਰੇ ਨਾਮ ਨੂੰ ਦਰੀਏ ਚੜ੍ਹਦੇ, ਤੇਰੇ ਨਾਮ ਨੂੰ ਦਰੀਏ ਚੜ੍ਹਦੇ।
ਤੇਰੇ ਨਾਲ ਚਲਾ ਬਵੇਰੀਆਂ ਲਾ ਬੰਨੇ, ਲਾ ਬੰਨੇ। ਖਵਾਜਾ ਪੀਰ ਬੇੜੀਆਂ ਦਾ ਬੰਨੇ, ਲਾ ਬੰਨੇ। ਵਲੀ ਖਵਾਜਾ ਪੀਰ ਬੇੜੀਆਂ ਦਾ ਬੰਨੇ। ਲਾ ਬੰਨੇ ਖਵਾਜਾ ਪੀਰ ਬੇੜੀਆਂ ਦਾ ਬੰਨੇ, ਲਾ ਬੰਨੇ। ਵਲੀ ਖਵਾਜਾ ਪੀਰ ਬੇੜੀਆਂ ਦਾ ਬੰਨੇ।
ਪਿਆਰ ਦੀਆਂ ਡੋਰਾਂ ਸਾਨੂੰ ਪਾਈ ਜਾਂਦੀ ਏ, ਜਟਾਵਾਂ ਵਾਲੀ ਮੂਰਤੀ, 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 ਜਟਾਵਾਂ ਵਾਲੀ ਮੂਰਤੀ।
ਨਾਥਾਂ ਦੀ ਜੋੜੀ ਆ ਜੀ, ਨਾਥਾਂ ਦੀ ਜੋੜੀ।
ਆਪਣਾ ਬਣਾਈ ਜਾਂਦੀ ਏ, ਜਟਾਵਾਂ ਵਾਲੀ ਮੂਰਤੀ। ਪਿਆਰ ਦੀਆਂ ਡੋਰਾਂ ਸਾਨੂੰ ਪਾਈ
ਪਿਆਰ ਦੀਆਂ ਡੋਰਾਂ ਸਾਨੂੰ ਪਾਈ ਜਾਂਦੀ ਏ, ਜਟਾਵਾਂ ਵਾਲੀ ਮੂਰਤੀ। ਜਟਾਵਾਂ ਵਾਲੀ ਮੂਰਤੀ ਦੇ ਸੋਹਣੇ ਬੜੇ ਨੈਣ ਨੇ। ਜਟਾਵਾਂ ਵਾਲੀ ਮੂਰਤੀ ਦੇ ਸੋਹਣੇ ਬੜੇ ਨੈਣ ਨੇ। ਆਪਣਾ ਬਣਾ ਲੈਂਦੇ ਜਿਹਨੂੰ ਕੱਖ ਲੈਣ ਆਪਣਾ ਬਣਾ ਲੈਂਦੇ ਜਿਹਨੂੰ ਕੱਖ।
ਚੜੀ ਮੈਨੂੰ ਬਾਬਾ ਜੀ ਦੇ ਨਾਮ ਵਾਲੀ ਲੋਰੇ,
ਚੜੀ ਮੈਨੂੰ ਬਾਬਾ ਜੀ ਦੇ ਨਾਮ ਵਾਲੀ ਲੋਰੇ।
ਚੜੀ ਮੈਨੂੰ ਬਾਬਾ ਜੀ ਦੇ ਨਾਮ ਵਾਲੀ ਲੋਰੇ।
ਚੜੀ ਮੈਨੂੰ ਬਾਬਾ ਜੀ ਦੇ ਨਾਮ ਵਾਲੀ ਲੋਰੇ।
ਗਲ ਵਿੱਚ ਸਿੰਘੀ ਤੇ ਸਵਾਰੀ ਜੀ ਦੀ ਮੋਹਰੇ, ਚੜੀ ਮੈਨੂੰ ਜੋਗੀ ਜੀ ਦੇ ਨਾਮ ਵਾਲੀ ਲੋਰੇ।
ਚੜੀ ਮੈਨੂੰ ਬਾਬਾ ਜੀ ਦੇ ਨਾਮ ਵਾਲੀ ਲੋਰੇ।
ਚੜੀ ਮੈਨੂੰ ਬਾਬਾ ਜੀ ਦੇ ਨਾਮ ਵਾਲੀ ਲੋਰੇ। ਮਸਤ ਦੀਵਾਨੇ ਉਹਦੇ ਨਾਮ ਵਿੱਚ ਰਹਿੰਦੇ ਆ,
ਮਸਤ ਦੀਵਾਨੇ ਉਹਦੇ ਨਾਮ ਵਿੱਚ ਰਹਿੰਦੇ ਆ।
ਮੇਰਾ ਉਹ ਤਾਂ ਸਭ ਕੁਝ ਜੋਗੀ ਜੀ ਨੂੰ ਕਹਿੰਦੇ ਆ।
ਮੇਰਾ ਉਹ ਤਾਂ ਸਭ ਕੁਝ ਜੋਗੀ ਜੀ ਨੂੰ ਕਹਿੰਦੇ ਆ।
ਮਸਤ ਦੀਵਾਨੇ ਉਹਦੇ ਨਾਮ ਵਿੱਚ ਰਹਿੰਦੇ ਆ, ਮੇਰਾ ਉਹ ਤਾਂ ਸਭ ਕੁਝ ਜੋਗੀ ਜੀ ਨੂੰ ਕਹਿੰਦੇ ਆ। ਨਿੱਕੇ ਨਿੱਕੇ ਪੈਰਾਂ ਨਾਲ, ਨਿੱਕੇ ਨਿੱਕੇ ਪੈਰਾਂ ਨਾਲ ਸੋਹਣੀ ਜੀ ਦੀ ਤੋਰੇ,
ਚੜੀ ਮੈਨੂੰ ਬਾਬਾ ਜੀ ਦੇ ਨਾਮ ਵਾਲੀ ਲੋਰੇ।
ਚੜੀ ਮੈਨੂੰ ਬਾਬਾ ਜੀ ਦੇ ਨਾਮ ਵਾਲੀ ਲੋਰੇ। ਨਸ਼ਾ ਉਹਦੇ ਨਾਮ ਵਾਲਾ ਵੱਖਰਾ ਏ ਜੱਗ ਤੋਂ।
Principal J S F Khalsa Senior Secondary School Nawanshahr, Inderjit Singh Mahi. ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ, ਇੱਕ ਅਸੀਂ ਜੇਐਸਐਸ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ, ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ, ਤੇ ਸਾਡੇ ਕੋਲ ਪਲੱਸ ਵਨ, ਪਲੱਸ ਟੂ ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਸ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।